ਬੀਤੇ ਦਿਨ ਅਸਾਮ ਦੇ ਗੁਹਾਟੀ ਨਜ਼ਦੀਕ ਸੜਕ ਦੇ ਨਿਰਮਾਣ 'ਚ ਕੰਮ ਕਰ ਰਹੇ ਫੌਜ ਦੇ ਗ੍ਰਿਫ ਵਿਭਾਗ 'ਚ ਕ੍ਰੇਨ ਆਪਰੇਟਰ ਵਜੋਂ ਸੇਵਾ ਨਿਭਾ ਰਹੇ ਕਰਮਬੀਰ ਸਿੰਘ ਨੇ ਡਿਊਟੀ ਦੌਰਾਨ ਸ਼ਹਾਦਤ ਦਾ ਜਾਮ ਪੀਤਾ ਹੈ। ਦੱਸਦੇ ਕਿ ਸੜਕ ਦੇ ਨਿਰਮਾਣ 'ਚ ਕੰਮ ਕਰਦਿਆਂ ਇੱਕ ਪਹਾੜੀ ਦੇ ਪੱਥਰ ਕ੍ਰੇਨ ਉੱਤੇ ਆ ਡਿੱਗੇ, ਜਿਸ ਨਾਲ ਪੱਥਰਾਂ ਦੇ ਹੇਠਾਂ ਦੱਬ ਜਾਣ ਕਾਰਨ ਕਰਮਬੀਰ ਸਿੰਘ ਸ਼ਹੀਦ ਹੋ ਗਿਆ। ਸ਼ਹੀਦ ਕਰਮਬੀਰ ਸਿੰਘ ਦੀ ਮ੍ਰਿਤਕ ਦੇਹ ਸ਼ੁੱਕਰਵਾਰ ਨੂੰ ਪਿੰਡ ਪੁੱਜੀ ਹੈ। ਪਿੰਡ ਦੇ ਸਰਪੰਚ ਸੁਖਵਿੰਦਰ ਸਿੰਘ ਅਤੇ ਪਿੰਡ ਵਾਸੀਆਂ ਵੱਲੋਂ ਪੂਰੇ ਮਾਨ ਸਨਮਾਨ ਨਾਲ ਮ੍ਰਿਤਕ ਦੇਹ ਨੂੰ ਕਾਦੀਆਂ ਚੁੰਗੀ ਬਟਾਲਾ ਤੋਂ ਵੱਡੇ ਕਾਫਿਲੇ ਦੇ ਰੂਪ 'ਚ ਲੈ ਜਾਇਆ ਗਿਆ ਅਤੇ ਪਿੰਡ ਦੀਵਾਨੀਵਾਲ ਕਲਾਂ 'ਚ ਫੌਜ ਦੀ ਟੁਕੜੀ ਵੱਲੋਂ ਸਰਕਾਰੀ ਸਨਮਾਨ ਦੇਣ ਉਪਰੰਤ ਅੰਤਿਮ ਸੰਸਕਾਰ ਕੀਤਾ ਗਿਆ। ਸ਼ਹੀਦ ਦੀ ਪਤਨੀ ਅਤੇ ਉਸ ਦੀ 14 ਸਾਲਾ ਬੱਚੇ ਨੇ ਸਲੂਟ ਮਾਰ ਕੇ ਅੰਤਿਮ ਵਿਦਾਈ ਦਿੱਤੀ। ਇਸ ਮੌਕੇ ਹਰ ਕਿਸੇ ਦੀਆਂ ਅੱਖਾਂ ਨਮ ਹੋ ਗਈਆਂ।
ਮਹਾਂਵੀਰ ਸਿੰਘ।
ਸਰ, ਕੀ ਜਿਹੜੀ ਡੈਥ ਹੋਈ, ਕਿੰਨਾ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ ਤੇ?
ਬ੍ਰਦਰ ਹੀ ਜੀ ਵੱਡਾ ਮੇਰਾ।
ਦੱਸ ਦਿਓ ਮਾੜਾ ਜਿਹਾ ਉਹਨਾਂ
ਹਾਂਜੀ।
ਬਾਰੇ ਦੱਸ ਦਿਓ, ਕਿਸ ਤਰ੍ਹਾਂ ਸੁਭਾਅ ਸੀ?
ਬਹੁਤ ਵਧੀਆ ਹੈ ਜੀ ਸੁਭਾਅ ਦਾ ਤਾਂ ਇੰਨਾ ਵਧੀਆ ਕੋਈ ਕਹਿ ਨਹੀਂ ਸਕਦੇ। ਵੇਖੋ ਜੀ, ਆਹ ਤਿੰਨਾਂ ਚੌਂ ਪਿੰਡਾਂ ਦੀ ਸੰਗਤ ਖਲੋਤੀ ਹੈ, ਇੱਕ ਪਿਆਰ ਕਰਕੇ ਖੜੀ ਹੈ ਜੀ। 4-5 ਦਿਨ ਤੋਂ ਬਸ ਵੇਟ ਕਰ ਰਹੇ ਆ ਵੀ ਕਦੋਂ ਡੈੱਡ ਬਾਡੀ ਆਏ ਤੇ ਅਸੀਂ ਉਹਦੇ ਦਰਸ਼ਨ ਕਰੀਏ। ਬਹੁਤ ਵਧੀਆ ਸੁਭਾਅ ਦੇ ਹਨ।
ਅੱਜ ਪਿੰਡ ਸਾਰਾ ਇਕੱਠਾ ਹੋਇਆ ਵਾ ਦਾ।
ਹਾਂਜੀ, ਪਿੰਡ ਸਾਰਾ ਜੀ, ਇੱਕ ਪਿੰਡ ਨਹੀਂ, ਪੰਜ ਛੇਆਂ ਪਿੰਡਾਂ ਦੀ ਸੰਗਤ ਆਈ ਹੈ ਜੀ। ਅਜੇ ਘਰ ਵੀ ਸਾਡੇ ਵੀ ਮੰਨ ਲਓ ਸੰਗਤ ਬੈਠੀ ਹੈ ਪੂਰੀ।
ਪਰਿਵਾਰ 'ਚ ਇਹਨਾਂ ਦਾ ਸੁਭਾਅ ਕਿੱਦਾਂ ਦਾ ਸੀ ਜਦੋਂ ਘਰ ਆਉਂਦੇ ਸੀ?
ਬਹੁਤ ਵਧੀਆ ਜੀ, ਬਹੁਤ ਮਲਾਪੜੇ ਹਨ, ਬਹੁਤ ਵਧੀਆ ਇਨਸਾਨ ਹਨ।
ਇਹ ਫੈਮਿਲੀ ਵਾਸਤੇ ਤਾਂ ਬੜਾ ਵੱਡਾ ਘਾਟਾ ਹੈ।
ਬੜਾ ਵੱਡਾ ਘਾਟਾ ਜੀ।
ਭਾਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਅਨੰਤਵੀਰ ਸਿੰਘ ਹੈ ਜੀ।
ਅੱਜ ਪਾਪਾ ਤੁਹਾਡੇ ਲੱਗਦੇ ਜੀ ਡੈਥ।
ਹਾਂਜੀ।
ਫਿਰ ਕਿੱਦਾਂ ਗੁਜ਼ਾਰਾ ਚੱਲਣਾ, ਕਿੱਦਾਂ, ਕਿੱਥੇ ਡੈਥ ਹੋਈ, ਕੀ ਮਾੜਾ ਜਿਹਾ ਦੱਸ ਦਿਓ।
ਭਾਅ ਜੀ, ਡੈਥ ਦਾ ਸਾਨੂੰ ਫੋਨ ਆਇਆ, ਸਾਨੂੰ 3 ਵਜੇ ਫੋਨ ਆਇਆ ਕਿ ਉਹਨਾਂ ਦੇ ਉੱਤੇ ਮਤਲਬ ਕਿ ਪਹਾੜੀ ਡਿੱਗ ਗਈ ਹੈ ਅਤੇ ਉਹ ਨਹੀਂ ਰਹੇ ਅਤੇ ਉਹ ਤੋਂ ਬਾਅਦ ਸਾਡੀ ਗੱਲ ਉਹਨਾਂ ਨਾਲ ਹੋਈ ਹੈ। ਉਹ ਸਵੇਰੇ ਬਸ 11 ਵਜੇ ਗੱਲ ਹੋਈ ਉਹਨਾਂ ਨਾਲ, ਉਹ ਤੋਂ ਬਾਅਦ ਗੱਲ ਨਹੀਂ ਹੋਈ। ਉਹ ਤੋਂ ਬਾਅਦ ਸਾਨੂੰ ਕਈ ਫੋਨ ਆਏ ਆ ਅਨਨੋਨ ਨੰਬਰਾਂ ਤੋਂ। ਉਹ ਪੁੱਛਦੇ ਰਹੇ ਸਾਨੂੰ ਕਿ ਉਹਨਾਂ ਦਾ ਨੰਬਰ, ਕੋਈ ਇਨਫੋਰਮੇਸ਼ਨ ਪੁੱਛਦੇ ਰਹੇ ਸਾਨੂੰ। ਟੈਨਸ਼ਨ 'ਚ ਆ ਗਏ ਕਿ ਕੀ ਗੱਲ ਹੋਈ। ਅਸੀਂ ਅੱਗੋਂ ਉਹਨਾਂ ਦੇ ਫਿਰ ਦੋਸਤਾਂ ਨੂੰ ਪੁੱਛਿਆ ਅਤੇ ਉਹ ਕਹਿੰਦੇ ਕਿ ਅੱਗੋਂ ਅਸੀਂ ਪੁੱਛ ਕੇ ਦੱਸਦੇ ਹਾਂ। ਫਿਰ ਉਹਨਾਂ ਦੇ ਸ਼ਾਮ ਕੁ 6 ਕੁ ਵਜੇ ਤੱਕ ਸਾਨੂੰ ਕਾਲ ਆਈ ਆ ਕਿ ਉਹਨਾਂ ਦੇ ਉੱਤੇ ਪਹਾੜੀ ਡਿੱਗ ਗਈ ਅਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਇੱਦਾਂ। ਹਾਂਜੀ।
ਲਾਸਟ ਵਾਰ ਤੁਹਾਡੀ ਗੱਲ ਹੋਈ ਸੀ, ਕੀ ਗੱਲਬਾਤ ਕੀਤੀ ਤੁਹਾਡੇ ਨਾਲ, ਕਿਸ ਤਰ੍ਹਾਂ?
ਗੱਲਬਾਤ ਸਾਡੀ ਉਹੀ ਨੋਰਮਲ, ਜਿਵੇਂ ਕਹਿੰਦੇ ਸਾਡੇ ਨਗਰ ਕੀਰਤਨ ਨਿਕਲਿਆ ਸੀ ਅਤੇ ਉਹ ਕਹਿੰਦੇ ਸੀ ਕਿ ਸੇਵਾ ਸੇਵਾ ਕਰੀਂ ਅਤੇ ਸ਼ਾਮ ਨੂੰ ਮੈਂ ਗੱਲ ਕਰਾਂਗਾ, ਅਤੇ ਬਾਅਦ 'ਚ ਸ਼ਾਮ ਨੂੰ ਗੱਲ ਨਹੀਂ ਹੋਈ, ਬਾਅਦ ਦੀ ਗੱਲ ਹੀ ਨਹੀਂ ਹੋਈ।
ਪਾਪਾ ਦੇ ਸੁਪਨੇ ਕੀ ਸੀ ਤੁਹਾਨੂੰ ਮਿਲੇ?
ਪਾਪਾ ਦੇ ਸੁਪਨੇ ਇਹ ਸੀ ਕਿ ਮਤਲਬ ਕਿ ਆਪਣੇ ਤੋਂ ਵੱਡੀ ਪੋਸਟ 'ਤੇ ਅਫਸਰ, ਨੌਕਰੀ ਵਧੀਆ ਅਤੇ ਸੈਟਲ ਹੋ ਜਾਣ।
ਭਾਜੀ, ਆਹ ਟਰਾਲੀ ਵਾਲੀ ਟੀਵੀ 'ਤੇ ਆਪਾਂ ਖੜ੍ਹੇ।
ਉਹਨਾਂ ਦਾ ਇਹੀ ਸੁਪਨਾ ਸੀ।
ਘਰ 'ਚ ਕਮਾਉਣ ਵਾਲਾ ਕੌਣ ਸੀ?
ਹਾਂਜੀ, ਆ ਚੱਲੀ 500 ਮਿੰਟ
ਘਰ 'ਚ ਕਮਾਉਣ ਵਾਲੇ ਮੇਰੇ ਚਾਚੂ, ਦਾਦੂ ਅਤੇ ਬਸ।
ਆ ਗਏ।
ਬੜਾ ਔਖਾ ਹੋ ਜਾਂਦਾ ਪਰਿਵਾਰ ਵਾਸਤੇ।
ਅਤੇ ਹਾਂਜੀ।
ਹਾਂਜੀ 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 ਸਰਪੰਚ ਸਾਹਿਬ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੁਖਵਿੰਦਰ ਸਿੰਘ।
ਸਰਪੰਚ ਸਾਹਿਬ, ਅੱਜ ਜਿਹਨਾਂ ਦੀ ਡੈਥ ਹੋਈ ਹੈ, ਕਿੱਥੇ ਹੋਈ ਹੈ, ਕੌਣ ਸੀ ਹੈਗੇ?
ਇਹਨਾਂ ਦੀ ਡਿਊਟੀ ਜੀ ਸੀ ਅਰੁਣਾਚਲ, ਉੱਥੇ ਕ੍ਰੇਨ ਆਪਰੇਟਰ ਸੀਗੇ ਆਪਣੇ ਮਹਿਕਮੇ 'ਚ, ਅਤੇ ਉਹ ਸਲਾਈਡ ਹੋ ਗਈ ਉੱਥੇ ਪਹਾੜੀ।
ਥੋੜ੍ਹਾ ਥੱਲੇ।
ਹਾਂਜੀ, ਅਤੇ ਉਹ
ਪਰਿਵਾਰ 'ਚ ਕੌਣ ਕੌਣ ਇਹਨਾਂ ਦਾ?
ਪਰਿਵਾਰ ਉਹਨਾਂ ਦਾ ਮਾਤਾ ਪਿਤਾ, ਪਤਨੀ, ਇੱਕ ਬੇਟਾ ਹੈ 14 ਸਾਲ ਦਾ।
ਬੜਾ ਔਖਾ ਹੁੰਦਾ ਪਰਿਵਾਰ ਵਾਸਤੇ।
ਬਹੁਤ ਜੀ, ਪਹਾੜੀ ਨਾਲ ਪਹਾੜ ਨਾਲ ਟੱਕਰ ਉੱਥੇ ਲਈ ਅਤੇ ਪਹਾੜ ਡਿੱਗਣ ਵਾਲੀ ਗੱਲ ਆ ਜੀ ਪਰਿਵਾਰ 'ਤੇ ਵੀ, ਅਤੇ ਜਵਾਨ ਨੇ ਵੀ ਪਹਾੜ ਨਾਲ ਹੀ ਮੱਥਾ ਲਾਇਆ ਸੀ।
ਤੁਹਾਡੀ ਪਰਿਵਾਰ ਨਾਲ ਗੱਲਬਾਤ ਹੋਈ ਹੋਊਗੀ ਪਰਿਵਾਰ ਨਾਲ?
ਹਾਂਜੀ, ਮੇਰਾ ਭਤੀਜਾ ਸੀਗਾ ਜੀ। ਹਾਂਜੀ, ਅਤੇ ਜਿੱਦਣ ਇਹਨਾਂ ਦੇ ਇਸ ਤਰ੍ਹਾਂ ਹੁੰਦੇ ਆ, 7 ਤਰੀਕ ਨੂੰ ਹੋਏ ਆ, 12 ਵਜੇ ਤੱਕ ਫੋਨ ਆਉਂਦਾ ਰਿਹਾ, 2:30 ਵਜੇ ਇਹ ਹਾਦਸਾ ਹੋਇਆ ਅਤੇ ਸਾਨੂੰ 5:30 ਫੋਨ ਆਇਆ।
ਕਿਹੋ ਜਿਹਾ ਸੁਭਾਅ ਸੀ ਉਹਨਾਂ ਦਾ?
ਸੁਭਾਅ ਦੀ ਗੱਲ ਕਰੀਏ ਤਾਂ ਮੇਰੇ ਕੋਲ ਕੋਈ ਬਿਆਨ ਹੀ ਨਹੀਂ ਕਰ ਸਕਦਾ, ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ। ਇੰਨਾ ਵਧੀਆ ਸੁਭਾਅ ਅਤੇ ਮਲਾਪੜਾ, ਰੱਬ ਵਰਗਾ ਰੂਹ ਹੀ ਉਹ ਜੀ।
ਕਿੰਨਾ ਕੁ ਚਿਰ ਹੋ ਗਿਆ ਸੀ ਉਹਨਾਂ ਨੂੰ ਫੇਰਾ ਮਾਰ ਦਿੱਤਾ ਨੂੰ?
21 ਦਸੰਬਰ ਨੂੰ ਗਏ ਆ ਛੁੱਟੀ ਕੱਟ ਕੇ।
ਤੁਹਾਨੂੰ ਕਦੋਂ ਪਤਾ ਲੱਗਿਆ ਡੈਥ ਹੋ ਗਈ? ਕਿੱਦਾਂ ਪਤਾ ਲੱਗਾ?
ਸਾਨੂੰ 5:30 ਫੋਨ ਆਇਆ ਸ਼ਾਮ ਨੂੰ 7 ਤਰੀਕ ਨੂੰ। ਹਾਂਜੀ।
ਕਿਹੜੀ ਬਟਾਲੀਅਨ ਸੀ ਪਤਾ?
ਇਹ ਗ੍ਰਿਫ ਜੀ।